ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਏ ਦਾ ਜਿੰਨ ਬੋਤਲ ਚੋਂ ਇੱਕ ਵਾਰ ਫੇਰ ਬਾਹਰ ਆ ਗਿਆ ਹੈ। ਪਟਿਆਲਾ ਜ਼ਿਲ੍ਹੇ ਦੇ ਪਿੰਡ ਅਸਾ ਮਾਜਰਾ ਦੇ ਲੋਕਾਂ ਦਾ ਕਹਿ ਦਾਅਵਾ ਹੈ ਕਿ ਅਸੀਂ ਤੇਂਦੂਏ ਨੂੰ ਦੇਖਿਆ ਹੈ। ਕਈਆਂ ਦਾ ਦਾਅਵਾ ਹੈ ਕਿ ਅਸੀਂ ਤੇਂਦੂਏ ਦੇ ਵੱਡੇ ਵੱਡੇ ਪੈੜ ਜਿਹੜੇ ਹੈਗੇ ਹੈ ਦੇ ਨਿਸ਼ਾਨ ਆਪਣੇ ਖੇਤਾਂ 'ਚ ਦੇਖੇ ਹੈ। ਜਿਵੇਂ ਨਾਲ ਚੱਲਦੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ, ਲੋਕਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਪੇੜ ਦੇ ਉੱਤੇ ਇਹ ਤੇਂਦੂਆ ਹੀ ਹੈ, ਜਦਕਿ ਜੰਗਲਾਤ ਵਿਭਾਗ ਦੇ ਸੂਤਰਾਂ ਦੇ ਮੁਤਾਬਕ ਇਹ ਵੀਡੀਓ ਜਿਹੜੀ ਹੈਗੀ ਬਹੁਤ ਪੁਰਾਣੀ ਹੈ ਔਰ ਫੇਕ ਹੈ ਔਰ ਐਸਾ ਕੋਈ ਵੀ ਜਾਨਵਰ ਇਸ ਏਰੀਏ 'ਚ ਆਸ-ਪਾਸ ਨਹੀਂ ਹੈ। ਆਓ ਦੇਖਦੇ ਹਾਂ ਇਸ ਏਰੀਏ ਦੇ ਲੋਕਾਂ ਦਾ ਕੀ ਕਹਿਣਾ ਹੈ।
ਤੇਂਦੂਏ ਦੀ ਗੱਲ ਆਈ ਹੈ।
ਜਦੋਂ ਅਸੀਂ ਆਏ, ਉਹ ਸੜਕ 'ਤੇ ਸਾਡੇ ਮੂਹਰੇ, ਅਸੀਂ ਇੱਧਰ ਆਪਣੇ ਖੇਤਾਂ ਵੱਲ ਗੇੜਾ ਮਾਰਨ ਆਏ ਸੀ ਅਤੇ ਸ਼ਾਮ ਨੂੰ ਇੱਕਦਮ ਅਚਾਨਕ ਸਾਡੇ ਮੂਹਰੇ ਨੂੰ ਲੰਘਿਆ।
ਹਾਂਜੀ। ਠੀਕ ਹੈ।
ਹਾਂਜੀ, ਅਤੇ ਦੇਖ ਕੇ ਅਸੀਂ ਬਹੁਤ ਡਰ ਗਏ, ਘਬਰਾ ਗਏ ਜੀ, ਉਰਾਂ ਪਰਾਂ ਭ ਉਹ ਹੋਏ, ਜਾਣੀ ਕਿ ਉਹ ਤੋਂ ਪਰਾਂ ਨੂੰ ਬਚੇ।
ਘਬਰਾ ਗਏ।
ਅਤੇ
ਕਿੱਡਾ ਕਿੱਡਾ ਕੁ ਦੀ, ਕੁੱਤੇ ਜਿੱਡਾ ਦੀ, ਉਸ ਤੋਂ ਵੱਡਾ ਦੀ?
ਕੁੱਤੇ ਤੋਂ ਥੋੜ੍ਹਾ ਵੱਡਾ ਸੀ ਜੀ।
ਹੂੰ, ਯਾਨੀ ਕਿ ਬਿੱਲਾ ਨਹੀਂ ਦੀ ਹੈ।
ਹਾਂ, ਨਹੀਂ, ਬਿੱਲਾ ਨਹੀਂ ਸੀ ਜੀ।
ਹੂੰ
ਸ਼ਕਲ ਬਿੱਲੇ ਵਰਗੀ ਹੈ ਜੀ।
ਇਹ ਤਾਂ ਜੀ ਬਿਲਕੁਲ ਉਹ 'ਤੇ ਵੀਡੀਓ ਜਿਹੜੀ ਉਹ ਬਣਾਈ ਆ, ਉਹ 'ਤੇ ਸ਼ਰੇਆਮ ਪਤਾ ਲੱਗ ਰਿਹਾ ਵੀ ਬਿੱਲਾ ਨਹੀਂ ਹੈਗਾ ਇਹ।
ਹੂੰ ਤੇ ਕੀ ਧਰਮਿੰਦਰ, ਹੁਣ ਤੁਸੀਂ ਵੀ ਪਸ਼ੂ ਰੱਖਦੇ ਹੋਗੇ, ਡਰ ਦਾ ਮਾਹੌਲ ਹੈ?
ਨਹੀਂ, ਬਹੁਤ ਡਰ ਦਾ ਮਾਹੌਲ ਹੈ। ਹੁਣ ਅਸੀਂ ਜਦੋਂ ਆਪਣੇ ਆਥਣ ਸਵੇਰੇ ਖੇਤਾਂ 'ਚ ਜਾਂਦੇ ਹਾਂ, ਬਹੁਤ ਡਰ ਡਰ ਕੇ ਜਾਂਦੇ ਹਾਂ। ਰਾਤ ਨੂੰ ਤਾਂ ਜਾਈਦਾ ਹੀ ਨਹੀਂ, ਡਰ ਲੱਗਦਾ ਕੀ ਪਤਾ ਕਿਸ ਟਾਈਮ ਉਹ ਆ ਕੇ ਕਿਸ।
ਹੂੰ
ਚਿੱਤੇ ਦੀਆਂ ਤੀਆਂ ਜੀ ਵੱਡੀਆਂ ਪੈੜਾਂ, ਵਾਕਈ ਸਾਨੂੰ ਨਿਸ਼ਾਨ ਵੱਡੇ ਲੱਗੇ, ਬੈਠਿਆ ਵੀ ਹੋਇਆ ਸੀ ਸਾਡੇ।
ਹਾਂ। ਤੇ ਹੁਣ ਜਦੋਂ ਖੇਤ ਆਉਂਦੇ ਹੋ ਤਾਂ ਡਰ ਲੱਗਦਾ ਕਿ ਵੀ ਇਕੱਲੇ ਨਾ ਜਾਈਏ?
ਹਾਂ ਹਾਂ ਹੋਰ ਡਰ ਲੱਗਦਾ, ਗੇੜਾ ਨਹੀਂ ਮਾਰਿਆ ਜੀਰੀ ਕੰਨੀ, ਕਿਤੇ ਨੇੜੇ ਤੇੜੇ ਬੈਠਿਆ ਨਾ ਹੋਵੇ।
ਹੂੰ।
ਡਰ ਤਾਂ ਲੱਗਦਾ ਜੀ ਜਾਨਵਰ ਤੋਂ।